ਅੰਮ੍ਰਿਤਸਰ ਦੇ ਨਾਰਾਇਣਗੜ੍ਹ ਦੇ ਵਿੱਚ ਕੁਲਫੀ ਅਤੇ ਸਬਜ਼ੀ ਸਟੈਂਡ ਬਣਾਉਣ ਨੂੰ ਲੈ ਕੇ ਹੋਏ ਝਗੜੇ ਦੇ ਵਿੱਚ ਛੇਹਰਟਾ ਪੁਲਿਸ ਦੇ ਵੱਲੋਂ ਕਾਰਵਾਈ ਨਾ ਕੀਤੇ ਜਾਣ ਦੇ ਕਾਰਨ ਰੋਹ ਦੇ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਛੇਹਰਟਾ ਥਾਣੇ ਦੇ ਬਾਹਰ ਪੁਲਿਸ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪੀੜਤ ਲਖਵਿੰਦਰ ਕੌਰ ਨੇ ਦੱਸਿਆ ਕਿ ਉਹ ਪਿਛਲੇ ਕੁਝ ਸਮੇਂ ਤੋਂ ਨਾਰਾਇਣਗੜ੍ਹ ਵਿਖੇ ਸਬਜ਼ੀ ਅਤੇ ਚਾਹ ਵੇਚਣ ਦਾ ਕੰਮ ਕਰਦੀ ਆ ਰਹੀ ਹੈ। ਉਸਨੇ ਵੀ ਦੱਸਿਆ ਕਿ ਪਿਛਲੇ ਕੁਝ ਸਮੇਂ ਤੋਂ ਉੱਥੇ ਰਹਿ ਰਿਹਾ ਪ੍ਰਿੰਸ ਲਗਾਤਾਰ ਉਸ ਦੇ ਨਾਲ ਲੜਦਾ ਝਗੜਦਾ ਰਹਿੰਦਾ ਹੈ। ਇੱਕ ਸਾਲ ਪਹਿਲਾਂ ਵੀ ਪ੍ਰਿੰਸ ਨੇ ਆਪਣੀ ਦੁਕਾਨ ਦੇ ਅੱਗੇ ਕੁਲਫੀ ਵਿਕਰੇਤਾ ਖੜਾ ਕਰਨ ਨੂੰ ਲੈ ਕੇ ਲੜਾਈ ਝਗੜਾ ਕੀਤਾ ਸੀ ਅਤੇ ਉਸ ਦੇ ਪਤੀ ਨਿਸ਼ਾਨ ਸਿੰਘ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਸੀ, ਜਿਸ ਦੀ ਸ਼ਿਕਾਇਤ ਉਹਨਾਂ ਨੇ ਪੁਲਿਸ ਨੂੰ ਵੀ ਦਿੱਤੀ ਸੀ ਅਤੇ ਇਸ ਦੇ ਬਾਵਜੂਦ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਲਖਵਿੰਦਰ ਕੌਰ।
ਕਿੱਥੋਂ ਰਹਿਣ ਵਾਲੇ ਹੋ?
ਨਾਰਾਇਣਗੜ੍ਹ ਦੇ।
ਕੀ ਗੱਲ ਹੋਈ ਤੁਹਾਡੇ ਨਾਲ?
ਕੁਛ ਨਹੀਂ, ਮੈਂ ਇਹਨਾਂ ਦੇ ਕੋਲ ਦੁਕਾਨ ਤੇ ਬੈਠੀ ਸੀ। ਜਦੋਂ ਮੈਂ ਦੁਕਾਨ ਤੋਂ ਆਈ 8:30 ਵਜੇ, ਉਹ ਪੰਜ ਛੇ ਮੁੰਡੇ ਲੈ ਕੇ ਇਹਨਾਂ ਦੇ ਗਲ ਪੈ ਗਏ, ਕੁੱਟਮਾਰ ਕੀਤੀ ਇਹਨਾਂ ਨਾਲ।
ਕੌਣ?
ਪ੍ਰਿੰਸ।
ਅੱਛਾ।
ਤੇ ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ ਵਾ ਵੀ ਦੁਕਾਨ ਆ ਕੇ ਸੰਭਾਲ ਲਾ, ਤੇ ਉਹਨਾਂ ਨੇ ਮੈਨੂੰ ਸੱਟਾਂ ਲਾਤੀਆਂ, ਮੈਨੂੰ ਲੈ ਕੇ ਮੰਮੀ ਥਾਣੇ ਚਲੇ ਗਈ ਆ, ਸੱਸ ਮੇਰੀ।
ਉਹ ਇੱਧਰ ਤੇ ਠੀਕ ਹੈ, ਠੀਕ, ਬੋਲੀ ਜਾਓ ਤੁਸੀਂ, ਬੋਲੀ ਜਾਓ।
ਹਾਂਜੀ, ਤੇ ਫਿਰ ਮੈਂ ਗਈ ਆ, ਨਾ ਗੱਲੇ ਦੇ ਵਿੱਚ ਕੋਈ ਪੈਸਾ ਹੈਗਾ, ਮੈਂ ਦੁਕਾਨ ਵੀ ਸਾਰੀ ਖਿਲਾਰ ਕੇ ਗਈ ਮੇਰੇ ਉਥੋਂ ਦੇ।
ਤੇ ਪ੍ਰਿੰਸ ਮੁੰਡਾ ਕਿਹੜੀ ਗੱਲੋਂ ਝਗੜਾ ਕੀਤਾ ਨੇ?
ਕਿਸੇ ਗੱਲ ਤੋਂ ਨਹੀਂ ਹੈ, ਦੁਕਾਨ ਸੰਭਾਲਣ ਦੇ। ਮੈਂ ਇਹਨਾਂ ਦੇ ਕੋਲੋਂ ਆਈ, ਹਲੇ ਮੈਂ ਘਰੇ ਹੀ ਆਈ ਆ ਬੱਚੇ ਲੈ ਕੇ, ਤੇ ਉਹਨਾਂ ਨੇ ਮੇਰੇ ਘਰ ਆਉਣ ਤੋਂ ਹੀ, ਹਲੇ ਮੈਂ ਆਈ ਆ ਤੇ ਉਹਨਾਂ ਨੇ ਮਗਰੋਂ ਇਹਨੂੰ ਕੁੱਟ ਦਿੱਤਾ ਵਾ।
ਸੱਟਾਂ ਕਿੱਥੇ ਕਿੱਥੇ ਮਾਰੀਆਂ ਇਹ?
ਸੱਟਾਂ ਸਿਰ ਦੇ ਵਿੱਚ, ਆਹ ਵੇਖੋ,
ਸਿਰ ਪਿੱਛੇ ਗਾ ਯਾਰ, ਵਿੱਚ ਨਾ ਬੋਲੀ ਆ। ਅੱਛਾ।
ਸਿਰ ਦੇ ਵਿੱਚ ਸੱਟਾਂ ਮਾਰੀਆਂ ਐ। ਫਿਰ ਇਹਨਾਂ ਨੇ ਕੜੇ ਕੁੜੇ ਮਾਰੇ ਇਹਦੇ ਸਿਰ 'ਚ, ਇਹਨਾਂ ਦੇ ਪੰਚ ਪੁੰਚ ਮਾਰੇ ਇਹਨਾਂ ਨੇ।
ਕੀ ਕੀ ਮਾਰਿਆ ਹੈ? ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਕੋਈ ਨਹੀਂ ਕਾਰਵਾਈ ਕੀਤੀ, ਨਾ ਉਹਨਾਂ ਨੇ ਪਤਾ ਲਿਆ ਵਾ ਕੋਈ ਵੀ। ਅਸੀਂ ਉਹਨਾਂ ਕੋ ਆਏ ਵੀ ਆ, ਉਹਨਾਂ ਕੋਈ ਨਹੀਂ ਪਤਾ ਲਿਆ, ਸਾਨੂੰ ਪੁੱਛਿਆ ਤੱਕ ਨਹੀਂ ਆ ਵੀ ਬੰਦਾ ਹੈਗਾ ਵਾ ਕਿ ਮਰ ਗਿਆ ਵਾ।
ਕੀ ਮੰਗ ਕਰਦੇ ਹੋ?
ਵੀ ਉਹ ਇੱਥੇ ਐਸਾ ਹੀ ਰਹਿਣਾ ਨਹੀਂ ਚਾਹੀਦਾ, ਕਿਉਂਕਿ ਸਾਲ ਹੋ ਗਿਆ ਸਾਡਾ 20,000 ਦਾ, 50,000 ਦਾ ਨੁਕਸਾਨ ਪਹਿਲਾਂ ਵੀ ਕੀਤਾ ਨੇ ਸਾਲ। ਮੂੰਗਫਲੀ ਰੇੜੀਆਂ ਸਾਡੀਆਂ ਸਾਰੀਆਂ ਡੱਬੇ ਗੱਚਕਾਂ ਦੇ ਖਰਾਬ ਕੀਤੇ, ਕੋਈ ਇਨਸਾਫ ਨਹੀਂ ਹੈਗਾ ਸਾਡਾ।
ਸਾਡਾ ਬਾਸਰ ਕੀ ਭੈਣੀ ਪਿੰਡ, ਮੇਰੀ ਚਾਹ ਦੀ ਦੁਕਾਨ ਹੈ ਨਾਰਾਇਣਗੜ੍ਹ ਚੌਂਕ, ਸਬਜ਼ੀ ਦੀ ਦੁਕਾਨ ਆ।
ਅੱਛਾ, ਕੀ ਗੱਲ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ ਹੁੰਦੀ, ਉਹ ਆਣ ਕੇ ਸਾਡੀ ਅੱਡੇ ਤੇ ਗਲ ਪੈਂਦਾ, ਸਾਡਾ ਅੱਡਾ ਖਿਲਾਰ ਦਿੰਦਾ।
ਕੌਣ ਹੈ ਇਹ?
ਉਹ ਮੁੰਡਾ ਤੇ ਕੁਲਫੀ ਲਾਉਂਦਾ, ਪਰ 2 ਸਾਲ ਤੋਂ ਕੁਲਫੀ ਵੀ ਨਹੀਂ ਲਾਉਂਦਾ।
ਕੀ ਨਾਂ ਕੀ ਇਹਦਾ?
ਪ੍ਰਿੰਸ।
ਕੀ ਕਹਿੰਦਾ ਵਾ?
ਉਹ ਆਂਦਾ ਵੀ ਤੁਹਾਨੂੰ ਮੈਂ ਇੱਥੇ ਅੱਡੇ ਤੇ ਰਹਿਣ ਨਹੀਂ ਦੇਣਾ, ਚੂੜਿਆਂ ਨੂੰ ਮੈਂ ਇੱਥੇ ਰਹਿਣ ਨਹੀਂ ਦੇਣਾ। ਚੂੜੇ ਤੋਂ ਬਗੈਰ ਸਾਨੂੰ ਗੱਲ ਨਹੀਂ ਕਰਦਾ, ਚੂੜਾ ਕਹਿ ਕਹਿ ਕੇ ਗਾਲਾਂ ਕੱਢਦਾ। ਸਾਡੇ ਮੇਰੀ ਕੁੜੀ ਦੇ ਗਲ ਪਿਆ, ਹਸਪੀਟਲ ਵੀ ਸਾਹਮਣੇ ਸੁਰਿੰਦਰ ਲੈ ਕੇ ਗਏ ਆ, ਉਹਨਾਂ ਜਵਾਬ ਦੇ ਦਿੱਤਾ। ਉਹ ਕਹਿੰਦੇ ਵੀ ਇਹਦਾ ਬੀਬੀ ਬਿਲਕੁਲ ਡੈੱਡ ਹੋ ਗਿਆ, ਇਹਨੂੰ ਲੈ ਜਾਓ ਹੋਰ ਕੇ ਹਸਪਤਾਲ। ਉਦੋਂ ਵੀ ਇਹ ਮੁੰਡਾ ਸਾਡੇ ਗਲ ਪਿਆ, ਸਾਡੇ ਬੰਚ ਪਲਟੇ, ਗੱਚਕਾਂ ਮੂੰਹ ਪੜੀ ਦਾ ਤਹਿਸ ਨਹਿਸ ਕਰਕੇ ਆਇਆ। ਇਸ ਐਸਆਈ ਨੇ ਇੱਕ ਦਰਖਾਸਤ ਲੈ ਲੈਂਦਾ, ਸਾਡੀ ਕੋਈ ਕਾਰਵਾਈ ਨਹੀਂ ਕਰਦਾ।
ਕਿਹੜਾ ਐਸਾ ਹੀ ਹੈ?
ਸੁਖਚੈਨ ਸਿੰਘ ਕਹਿਣ ਨੂੰ ਤੇ ਜੀ ਨਹੀਂ ਕਰਦਾ।
ਕਿੰਨਾ ਚਿਰ ਹੋ ਗਿਆ ਮਾਮਲੇ ਨੂੰ?
ਇਹ ਸਾਲ ਦਾ ਮਾਮਲਾ ਚੱਲਦਾ, ਸਾਲ। ਮੋਟਰਸਾਈਕਲ ਭੰਨਿਆ, ਬੁੱਢੇ ਦੇ ਡਾਂਗਾ ਮਾਰੀਆਂ, ਸਲੱਗਰ ਮਾਰੇ।
ਕਿਉਂ ਨਹੀਂ ਪੁਲਿਸ ਸੁਣਵਾਈ ਕਰਦੀ?
ਪੁਲਿਸ ਪਤਾ ਨਹੀਂ ਇਹ ਉਹਦੇ ਕੋ ਕੀ ਲੈਂਦੇ ਆ। ਫੇਰ ਸਾਨੂੰ ਸੁਖਚੈਨ ਕਹਿੰਦਾ ਉਹਦੇ ਘਰ ਜਾਓ, ਜਾ ਕੇ ਉਹਨੂੰ ਕਹੋ ਆਪਣਾ ਮੁੰਡਾ ਪੇਸ਼ ਕਰਾਓ। ਕਿਉਂ ਸਾਡੇ ਉਹ ਗਲ ਨਾ ਪੈ ਜਾਣਗੇ?
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਇਨਸਾਫ ਮਿਲੇ। ਸਾਨੂੰ ਸਾਡੀ ਸੁਣਾਈ ਕਿਉਂ ਨਹੀਂ ਹੁੰਦੀ? ਸਾਲ ਤੋਂ ਸਾਡੀਆਂ ਇੰਨੀਆਂ ਦਰਖਾਸਤਾਂ, ਸਾਡੀਆਂ ਸੱਟਾਂ ਲੱਗ ਜਾਂਦੀਆਂ, ਸਾਡੇ ਗਲ ਪੈਂਦਾ, ਜਦੋਂ ਮਰਜ਼ੀ ਕੁੱਟ ਜਾਂਦਾ, ਸਿਰ ਪਾੜ
ਜਦੋਂ ਮਰਜ਼ੀ ਕੁੱਟ ਜਾਂਦਾ ਮੇਰੇ ਘਰ ਵਾਲੇ ਨੂੰ ਆ ਕੇ।
ਅੱਜ ਤੁਸੀਂ ਧਰਨਾ ਕਿੱਥੇ ਲਾਇਆ ਜੀ?
ਜਾਂਦਾ। ਧਰਨਾ ਹੀ ਲਾਇਆ ਥਾਣੇ ਦੇ ਬੂਹੇ ਗਾੜੀ,
ਕਿਹੜੇ ਦੇ?
ਛਾਟੇ।
ਛਾੜਾ ਬਾਈਪਾਸ।
ਕੀ ਮੰਗ ਕਰਦੇ ਹੋ?
ਇਨਸਾਫ ਹੋਵੇ ਸਾਡਾ।
ਮੰਗ ਕਰਦੇ ਆ ਸਕਚੈਨ ਥਾਣੇ 'ਚ ਨਹੀਂ ਰਹਿਣਾ ਚਾਹੀਦਾ, ਸਾਡੇ ਸਾਹਮਣੇ ਆਵੇ, ਸਾਨੂੰ ਪੁੱਛੇ ਕਿਉਂ ਧਰਨਾ ਲਾਇਆ ਤੁਹਾਂ।
ਪੁਲਿਸ ਦੇ ਵਿਰੋਧ ਨੂੰ ਦੇਖਦਿਆਂ ਥਾਣਾ ਸਦਰ ਦੇ ਇੰਚਾਰਜ ਨਿਸ਼ਾਨ ਸਿੰਘ ਨੇ ਪੀੜਤ ਪਰਿਵਾਰ ਨੂੰ ਉਕਤ ਹਮਲਾਵਰਾਂ ਦੇ ਖਿਲਾਫ ਕਾਰਵਾਈ ਕਰਨ ਦਾ ਭਰੋਸਾ ਦੇ ਕੇ ਸ਼ਾਂਤ ਕੀਤਾ। ਉਹਨਾਂ ਨੇ ਕਿਹਾ ਕਿ ਕਿਸੇ ਵੀ ਹਮਲਾਵਰ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅੱਗੇ ਦੀ ਕਾਰਵਾਈ ਕੀਤੀ ਜਾਵੇਗੀ।
ਇਹਨਾਂ ਦਾ ਝਗੜਾ ਹੋਇਆ ਜੀ ਪਰਸੋਂ 17 ਤਰੀਕ ਨੂੰ ਰਾਤ ਦੇ ਵੇਲੇ ਹੋਇਆ ਸੀ। ਅਸੀਂ ਇਹਨਾਂ ਨੂੰ ਡਾਕਟ ਦਿੱਤੀ ਹੈ। ਇਹਨਾਂ ਦਾ ਜਿਹੜਾ ਰਿਜ਼ਲਟ ਆਉਣ ਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ ਤੇ ਦੋਸ਼ੀਆਂ ਨੂੰ ਫੜ ਕੇ ਅੰਦਰ ਦਵਾਂਗੇ।
ਇਹਨਾਂ ਵੱਲੋਂ ਕਿਹਾ ਗਿਆ ਵੀ ਕੋਈ ਐਸਾ ਹੀ ਹੈ, ਕੋਈ ਸਾਲ ਪੁਰਾਣਾ ਮਾਮਲਾ ਆ ਗਿਆ ਤੱਕ ਸਾਹਮਣੇ ਨਾ ਕੋਈ ਕਾਰਵਾਈ ਕਰਾਉਂਦਾ।
ਨਹੀਂ ਜੀ ਨਹੀਂ, ਅਜੇ ਮੇਰੇ ਧਿਆਨ 'ਚ ਹੈ ਇਹ ਮੈਟਰ, ਮੈਂ ਖੁਦ ਡੀਲ ਕਰੂੰਗਾ, ਇਹ ਬੰਦੇ ਫੜ ਕੇ ਅੰਦਰ ਦਊਂਗਾ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।